ਪੂਰੀ ਮਿਹਨਤ ਲੱਗੀ ਹੋਈ ਹੈ ਕਰਨ ਆਂਟੀ। ਸੋ ਪਲੀਜ਼ ਤੁਸੀਂ ਇਹਦੇ ਕੋਲ ਆਓ, ਹਰਪ੍ਰੀਤ ਦੇ ਸਪੈਸ਼ਲ ਆਲੂ ਦੇ ਪਰੌਂਠੇ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਜ਼ਰੂਰ ਖਾਓ। ਸੋ ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਪਿਆਰੀ ਜੀ ਆਂਟੀ ਕੋਲ, ਮਿਹਨਤੀ ਆਂਟੀ ਕੋਲ, ਪੰਜਾਬ ਦੇ ਵਿੱਚ ਆਂਟੀ ਜੀ ਕਰ ਰਹੇ ਨੇ ਬਹੁਤ ਹੀ ਜ਼ੋਰ ਨਾਲ ਮਿਹਨਤ ਤੇ ਖਵਾ ਰਹੇ ਨੇ ਬਹੁਤ ਹੀ ਸਵਾਦ ਖਾਣਾ, ਸਰੋਂ ਦਾ ਸਾਗ, ਮੱਕੀ ਦੀ ਰੋਟੀਆਂ ਤੇ ਆਲੂ ਮੇਥੀ ਵਾਲੇ ਪਰਾਂਠੇ। ਸੋ ਆਂਟੀ ਨਾਲ ਗੱਲਬਾਤ ਕਰਦੇ ਹਾਂ ਕਿ ਆਂਟੀ ਸਟਾਰਟਅਪ ਕਿਵੇਂ ਸ਼ੁਰੂ ਕੀਤਾ, ਪਹਿਲਾਂ ਕੀ ਕੰਮ ਕਰਦੇ ਸੀ। ਆਲੂ ਦਾ ਪਰੌਂਠਾ ਬਣਨ ਜਾ ਰਿਹਾ ਜੀ। ਆਂਟੀ ਜੀ, ਸਾਡੇ ਵਾਸਤੇ ਲਾ ਦਿਓ ਇੱਕ ਪਰਾਂਠਾ ਜੀ। ਕੀ ਕੀ ਹੁੰਦਾ ਜੀ ਉਹਦੇ ਨਾਲ, ਮਤਲਬ ਅਚਾਰ, ਦਹੀਂ ਵਗੈਰਾ?
ਅਚਾਰ, ਚਟਣੀ ਜੀ।
ਅਚਾਰ ਤੇ ਚਟਨੀ।
ਹਾਂਜੀ।
ਤੇ ਦਹੀਂ ਵਗੈਰਾ?
ਦਹੀਂ ਨਹੀਂ ਹੁੰਦੀ ਹੈਗੀ।
ਠੀਕ ਹੈ ਜੀ। ਸੋ ਦੋਸਤੋ ਦੇਖ ਰਹੇ ਹੋ ਆਪਣਾ ਪਰੌਂਠਾ ਬਣ ਰਿਹਾ ਹੈਗਾ, ਕੀ ਫੁੱਲ ਲਾਇਆ ਆਂਟੀ ਨੇ, ਕੋਈ ਕੰਜੂਸੀ ਨਹੀਂ ਕੀਤੀ। ਧੂੰਆਂ ਤੁਹਾਨੂੰ ਦਿਖ ਰਿਹਾ ਹੈਗਾ। ਆਂਟੀ ਜੀ, ਨਾਮ ਕੀ ਹੈ ਵੈਸੇ ਆਪਣਾ?
ਪ੍ਰੀਤ।
ਪ੍ਰੀਤ ਨਾਮ ਹੈ ਜੀ। ਕਿਹੜਾ ਮਤਲਬ ਧੂਰੀ ਤੋਂ ਹੀ ਹੋਈ ਆਪਾਂ?
ਹਰਪ੍ਰੀਤ, ਹਰਪ੍ਰੀਤ। ਹਾਂਜੀ।
ਠੀਕ ਹੈ ਜੀ। ਆਂਟੀ ਜੀ, ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਮਹੀਨਾ ਕੁ ਹੋਣ ਵਾਲਾ ਵੀਰੇ।
ਮਹੀਨਾ ਹੋਣ ਵਾਲਾ।
ਹਾਂਜੀ।
ਕਿਵੇਂ, ਵਧੀਆ ਆ ਰਹੇ ਨੇ ਕਸਟਮਰ?
ਹਾਂ ਹਾਂ, ਹਾਲੇ ਤਾਂ ਹੁਣੀ ਕੰਮ ਸਟਾਰਟ ਕਰਿਆ ਨਾ।
ਠੀਕ ਹੈ ਜੀ। ਵੀ ਠੀਕ ਚੱਲ ਰਿਹਾ ਕੰਮ, ਵਧੀਆ ਚੱਲ ਰਿਹਾ।
ਹਾਂ, ਵਿਹਲੇ ਨਾਲੋਂ ਵਧੀਆ ਗਾ।
ਠੀਕ। ਆਹ ਦੁਕਾਨ ਕਿਰਾਏ ਤੇ ਆਪਣੀ ਹੈ ਜੀ ਮਤਲਬ?
ਕਿਰਾਏ ਤੇ ਵੀਰੇ।
ਠੀਕ ਹੈ। ਕਿੰਨਾ ਕਿਰਾਇਆ ਜੀ ਇਹਦਾ?
ਤਿੰਨ ਹਜ਼ਾਰ ਦਿੰਦੀ ਹਾਂ।
ਤਿੰਨ ਹਜ਼ਾਰ ਜੀ। ਚਲੋ ਜੀ ਵਧੀਆ। ਸੋ ਦੋਸਤੋ ਦੇਖ ਸਕਦੇ ਹੋ ਮਾਤਾ ਜੀ ਨੇ ਆਹ ਦੁਕਾਨ ਕਿਰਾਏ ਤੇ ਲਿੱਤੀ ਹੋਈ ਆ, ਆਹ ਦੁਕਾਨ ਲਿੱਤੀ ਹੋਈ ਹੈ ਕਿਰਾਏ ਤੇ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਸੈਟਅਪ ਹੈ। ਐਂਡ ਜੀ ਸਰੋਂ ਦਾ ਸਾਗ ਵੀ ਮੈਂ ਵੀਡੀਓ ਦੇਖੀ ਸੀ, ਤੁਸੀਂ ਸਰੋਂ ਦਾ ਸਾਗ ਵੀ ਬਣਾਉਂਦੇ ਹੋ ਨਾ ਜੀ?
ਹਾਂਜੀ।
ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਦਿਖਾ ਸਕਦੇ ਹੋ ਜੀ ਸਰੋਂ ਦਾ ਸਾਗ? ਓਕੇ ਜੀ। ਸੋ ਦੇਖ ਸਕਦੇ ਹੋ ਘਰ ਦਾ ਸਰੋਂ ਦਾ ਸਾਗ, ਇਹ ਹੱਥਾਂ ਨਾਲ ਘੋਟਿਆ ਹੋਇਆ ਹੈ ਜੀ। ਆਹ ਦੇਖ ਸਕਦੇ ਹੋ ਆਪਣੀ ਆਹ ਫੀਲਿੰਗ ਹੈ ਜੀ ਆਲੂ ਵਾਲੀ। ਸੋ ਪਰੌਂਠੇ ਤੁਸੀਂ ਚੈੱਕ ਕਰ ਸਕਦੇ ਹੋ, ਧੂੰਆਂ ਨਿਕਲ ਰਿਹਾ, ਮਤਲਬ ਖੁਸ਼ਬੂ ਆ ਰਹੀ ਹੈ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ। ਸੋ ਦੋਸਤੋ ਆਂਟੀ ਕੋਲ ਤੁਸੀਂ ਆ ਸਕਦੇ ਹੋ, ਪਰਾਂਠੇ ਖਾ ਸਕਦੇ ਹੋ। ਹੁਣ ਆਪਾਂ ਵੀ ਪਰਾਂਠੇ ਖਾਵਾਂਗੇ, ਤੁਹਾਨੂੰ ਟੇਸਟ ਬਾਰੇ ਦੱਸਾਂਗੇ। ਜੁੜੇ ਰਹੀਓ ਸਾਡੀ ਵੀਡੀਓ ਦੇ ਨਾਲ। ਆਹ ਦੇਖੋ ਪਰੌਂਠਾ ਬਣਦਾ, ਆਹ ਲੱਗਣ ਜਾ ਰਹੀ ਹੈ ਪਲੇਟ। ਸੋ ਦੇਖ ਸਕਦੇ ਹੋ ਪਲੇਟ ਵੀ ਯੂਨੀਕ ਆ, ਬਹੁਤ ਸੋਹਣੀ ਪਲੇਟ ਆ। ਇਹ ਲੋਕੇਸ਼ਨ ਕੀ ਹੈ ਜੀ, ਕਿਹੜਾ ਐਡਰੈਸ ਪੈਂਦਾ ਜੀ?
ਇਹ ਕੱਕੜ ਵਾਲਾ ਬਾਈਪਾਸ।
ਇਹ ਕੱਕੜ ਵਾਲਾ ਬਾਈਪਾਸ। ਸੋ ਦੋਸਤੋ ਦੇਖ ਸਕਦੇ ਹੋ ਕੱਕੜ ਵਾਲਾ ਬਾਈਪਾਸ ਤੇ ਸਾਡੀ ਪਿਆਰੀ ਜੀ ਮਾਤਾ ਜੀ ਬਣਾ ਰਹੀ ਆ ਆਲੂ ਮੇਥੀ ਵਾਲੇ ਪਰਾਂਠੇ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ। ਦੋਸਤੋ ਦੇਖ ਸਕਦੇ ਹੋ ਆ ਆਪਣਾ ਪਰਾਂਠਾ ਤਿਆਰ ਹੋ ਗਿਆ। ਬਹੁਤ ਹੀ ਯੂਨੀਕ ਤਰੀਕੇ ਦੀ ਆ ਚਟਨੀ ਆ ਤੇ ਆ ਅਚਾਰ ਆ, ਬਹੁਤ ਹੀ ਘੈਂਟ ਲੱਗ ਰਿਹਾ। ਪਲੇਟ ਵੀ ਬਹੁਤ ਹੀ ਵਧੀਆ ਤਰੀਕੇ ਨਾਲ। ਆਂਟੀ ਜੀ, ਆ ਪਰੌਂਠੇ ਦਾ ਰੇਟ ਕੀ ਹੈ ਜੀ?
ਵੀਹ ਰੁਪਏ।
ਸੋ ਸਿਰਫ ਵੀਹ ਰੁਪਏ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆ ਪਲੇਟ ਵੀ ਆ ਜਿਹੜੀ ਕਿ ਮਤਲਬ ਦੂਜੀ ਸਟੀਲ ਦੀ ਤਾਂ ਧੋ ਕੇ ਰੱਖੀ ਜਾਂਦੀ ਹੈ, ਇਹ ਵੇਸਟ ਜਾਂਦੀ ਹੈ ਇੱਕ ਤਰੀਕੇ ਦੀ, ਪਰ ਆਂਟੀ ਦਾ ਖਰਚਾ ਬਹੁਤ ਆਉਂਦਾ ਹੈਗਾ। ਤਿੰਨ ਹਜ਼ਾਰ ਆਂਟੀ ਦਾ ਕਿਰਾਇਆ ਹੈਗਾ। ਸੋ ਵਧੀਆ ਕੰਮ ਚੱਲ ਰਿਹਾ, ਹਲੇ ਮਹੀਨਾ ਹੀ ਹੋਇਆ, ਤਾਂ ਪਲੀਜ਼ ਸਪੋਰਟ ਕਰੋ। ਆਪਾਂ ਪਰਾਂਠਾ ਖਾਂਦੇ ਆ। ਸੋ ਆਹ ਅਚਾਰ ਦੇਖ ਸਕਦੇ ਹੋ, ਚਟਨੀ ਦਾ ਰੰਗ ਦੇਖ ਸਕਦੇ ਹੋ। ਹੁਣ ਆਪਾਂ ਖਾਂਦੇ ਆ ਤੇ ਤੁਹਾਨੂੰ ਸਵਾਦ ਬਾਰੇ ਦੱਸਦੇ ਆ। ਆਹ ਸਾਡਾ ਪਰੌਂਠਾ ਦੇਖ ਸਕਦੇ ਹੋ ਜੀ, ਕੋਈ ਮਤਲਬ ਪੂਰੀ ਪਲੇਟ ਦੇ ਬਰਾਬਰ ਪਰੌਂਠਾ ਹੈਗਾ। ਆਹ ਚਟਨੀ ਆ ਗਈ, ਆਹ ਅਚਾਰ ਆ ਗਿਆ ਜੀ। ਸੋ ਹੁਣ ਆਪਾਂ ਖਾਂਦੇ ਆ ਤਾਂ ਤੁਹਾਨੂੰ ਦੱਸ, ਕੈਮਰਾਮੈਨ ਨੂੰ ਕਹਾਂਗੇ ਪਰੌਂਠੇ ਦੇ ਲਵੇ ਲਿਆਓ ਮਾੜਾ ਜਿਹਾ।
ਸੋ ਆਹ ਤੁਸੀਂ ਫੀਲਿੰਗ ਦੇਖ ਸਕਦੇ ਹੋ, ਕੋਨੇ ਕੋਨੇ ਤੱਕ ਆਲੂ ਦੀ ਫੀਲਿੰਗ ਆਈ ਹੋਈ ਆ, ਹਰਾ ਧਨੀਆ ਆਇਆ ਹੋਇਆ। ਪਰੌਂਠਾ ਪੂਰਾ ਪੱਕ ਚੁੱਕਿਆ ਗਿਆ, ਰੜਿਆ ਹੋਇਆ ਤੁਸੀਂ ਦੇਖ ਸਕਦੇ ਹੋ। ਸੋ ਇਹਨੂੰ ਦੇਖਣ ਸਾਰ ਹੀ ਪਤਾ ਲੱਗ ਰਿਹਾ ਵੀ ਇਹਦਾ ਟੇਸਟ ਬਹੁਤ ਹੀ ਘੈਂਟ ਹੋਣ ਵਾਲਾ ਗਾ। ਸੋ ਉਧਰ ਸਾਡੀ ਆਂਟੀ ਦੇਖ ਸਕਦੇ ਹੋ, ਪੂਰੀ ਮਿਹਨਤ ਲੱਗੀ ਹੋਈ ਹੈ ਕਰਨ ਆਂਟੀ। ਸੋ ਪਲੀਜ਼ ਤੁਸੀਂ ਇਹਦੇ ਕੋਲ ਆਓ, ਹਰਪ੍ਰੀਤ ਦੇ ਸਪੈਸ਼ਲ ਆਲੂ ਦੇ ਪਰੌਂਠੇ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਜ਼ਰੂਰ ਖਾਓ। ਸੋ ਮੈਂ ਆਹੀ ਕਹਿਣਾ ਚਾਹੁੰਦਾ ਯਾਰ, ਪੰਜਾਬੀ ਆ ਤਾਂ ਪੰਜਾਬੀਆਂ ਦੀ ਸਪੋਰਟ ਕਰੀਏ। ਹੁਣ ਆਪਾਂ ਪਰੌਂਠੇ ਦੀ ਲਵਾਂਗੇ ਬਾਈਟ। ਸੋ ਆਹ ਦੇਖ ਸਕਦੇ ਹੋ ਮਿਰਚ ਦਾ ਅਚਾਰ, ਪੂਰਾ ਦਾ ਪੂਰਾ ਮਿਰਚ ਦਾ ਅਚਾਰ ਹੋ ਗਿਆ। ਆਹ ਹੋ ਗਈ ਚਟਨੀ, ਬਹੁਤ ਹੀ ਨਜ਼ਾਰੇਦਾਰ, ਬਹੁਤ ਸਵਾਦ ਲੱਗਾ ਸੱਚੀ ਕਹਿ ਰਿਹਾ। ਹਰਪ੍ਰੀਤ ਆਂਟੀ ਕੋਲ ਆਓ, ਆਲੂ ਵਾਲੇ ਪਿਆਜ਼ ਵੀ ਪਏ ਹੋਏ ਨੇ, ਆਲੂ ਵੀ ਪਿਆ ਹੋਇਆ, ਧਨੀਆ ਵੀ ਪਿਆ ਹੋਇਆ। ਸੋ ਹੁਣ ਆਪਾਂ ਇਹਨਾਂ ਦੀ ਚਟਨੀ ਨਾਲ ਤਿਆਰ ਕਰਕੇ ਦੇਖਦੇ ਹਾਂ। ਕਿਆ ਬਾਤ ਆ। ਸੋ ਮਿੱਤਰੋ, ਆਪਾਂ ਨੂੰ ਤਾਂ ਆ ਗਿਆ ਨਜ਼ਾਰਾ। ਜੇ ਤੁਸੀਂ ਵੀ ਇਹੋ ਜਿਹੇ ਸਵਾਦ ਪਰੌਂਠੇ ਖਾਣੇ ਨੇ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾ ਲਓ ਤੇ ਸ਼ੇਅਰ ਕਰ ਦਿਓ ਦੱਬ ਕੇ। ਹਰਪ੍ਰੀਤ ਆਂਟੀ ਕੋਲ ਆਓ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ ਇਹੋ ਜਿਹੇ ਘਰ ਵਰਗੇ ਰੜੇ ਹੋਏ ਪਰਾਂਠੇ ਜ਼ਰੂਰ ਖਾਓ। ਮਿਰਚ ਦਾ ਅਚਾਰ ਤੇ ਚਟਨੀ ਸਪੈਸ਼ਲ ਹੈ ਇਹਨਾਂ ਦੀ। ਸੋ ਮਿਲਦੇ ਆ ਤੁਹਾਨੂੰ ਖਾ ਕੇ। Thank you ਜੀ, ਓਕੇ। हेलो भाइयों, आज मैं आपको एक ऐसी प्यारी सी आंटी से मिलाने जा रहा हूं जो कि बेच रही है sarson ka sag, मक्के की रोटी और देसी घी के साथ चुपड़ी हुई मक्के की रोटी। भाइयों, आंटी बेच रही है आलू मेथी का बहुत ही बेहतरीन बेस्ट पराठा। सो मैं खिलाऊंगा आपको और बताऊंगा इसका टेस्ट। सो ज़रूर इस आंटी के पास आइए, जानते हैं इस आंटी का नाम और जानते कि क्यों आंटी ने ये काम सेटअप चुना। पता लगाते हैं आंटी का शौक है या मजबूरी है। ਸੋ ਆਂਟੀ ਜੀ, ਆਪਣੇ ਜਿਹੜੀ ਮੱਕੀ ਦੀ ਰੋਟੀ ਤੇ ਸਰੋਂ ਦੇ ਸਾਗ ਦਾ ਰੇਟ ਕੀ ਹੈ ਜੀ ਥਾਲੀ ਦਾ?
ਅੱਸੀ ਰੁਪਏ ਪਲੇਟ।
ਅੱਸੀ ਰੁਪਏ। ਉਹ 'ਚ ਰੋਟੀਆਂ ਕਿੰਨੀਆਂ ਹੁੰਦੀਆਂ ਨੇ ਜੀ?
ਤਿੰਨ।
ਤਿੰਨ ਰੋਟੀਆਂ ਹੁੰਦੀਆਂ ਨੇ ਤੇ ਸਰੋਂ ਦਾ ਸਾਗ। ਮੱਖਣ ਵਗੈਰਾ ਪਾਇਆ ਹੁੰਦਾ ਜੀ ਉਹ 'ਚ?
ਹੂੰ।
ਠੀਕ ਹੈ। ਸੋ thank you aunty ਜੀ, ਪਰਾਂਠਾ ਬਹੁਤ ਸਵਾਦ ਲੱਗਿਆ। ਜੇ ਕੋਈ ਗਲਤੀ ਹੋਈ ਤਾਂ ਮਾਫ ਕਰਿਓ ਜੀ।
ਕੋਈ ਨਾ।
ਠੀਕ ਹੈ ਜੀ। ਸੋ ਜਰੂਰ ਆ ਵੀਡੀਓ ਨੂੰ ਲਾਈਕ ਕਰਿਓ ਤੇ ਵੱਧ ਤੋਂ ਵੱਧ ਆਂਟੀ ਕੋਲ ਆਓ ਤੇ ਪਰੌਂਠਾ ਮੈਨੂੰ ਬਹੁਤ ਸਵਾਦ ਲੱਗਿਆ। ਸੋ ਤੁਸੀਂ ਵੀ ਜੇ ਖਾਣ ਪੀਣ ਦੇ ਸ਼ੌਕੀਨ ਹੋ ਵੱਡੇ ਢਾਬਿਆਂ ਨਾਲੋਂ, ਇੱਕ ਵਾਰੀ ਆਂਟੀ ਕੋਲ ਜਰੂਰ ਆਓ। ਬਹੁਤ ਹੀ ਸਫਾਈਦਾਰ ਖਾਣਾ ਮਿਲਦਾ ਤੇ ਬਹੁਤ ਹੀ ਸਵਾਦ ਹੈ। ਸਿਰਫ ਇੱਕ ਪਰਾਂਠਾ ਖਾਧਾ, ਉਹਦੀ ਖੁਸ਼ਬੂ ਹੀ ਇੰਨੀ ਘੈਂਟ ਲੱਗੀ। ਧਨੀਆ ਪਿਆਜ਼ ਕੋਨੇ ਕੋਨੇ ਤੱਕ ਪਿਆ ਹੋਇਆਗਾ, ਕੋਈ ਵੀ ਮਤਲਬ ਆਸਾ ਪਾਸਾ ਖਾਲੀ ਨਹੀਂ ਗਿਆ। ਪਰਾਂਠਾ ਖਾ ਕੇ ਨਜ਼ਾਰਾ ਆ ਗਿਆ ਵੀ ਪੈਸੇ ਵਸੂਲ ਨੇ ਇੱਕ ਤਰ੍ਹਾਂ ਦੇ। ਸੋ ਜਰੂਰ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। Thank you ਜੀ, ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਓਕੇ।